ਚੁੱਪ ਕੀਤਾ ਇਹ, ਚੁੱਪ ਕੀਤਾ ਮੈਂ। ਇਹ ਕੰਪਿਊਟਰ ਇਹਦਾ, ਉਹ ਮੇਰਾ, ਉਹ ਸਾਡੇ ਸਰ ਦਾ ਆ ਗਿਆ।
ਅੱਛਾ, ਇਕੱਠੀ ਰੱਖਦੇ ਹੋ ਸਾਰਾ ਕੁਛ?
ਹਾਂ।
ਫਿਰ ਕੀ ਸੋਚਿਆ ਵੀ ਅੱਗੇ ਇਕੱਠੀ ਲੈ ਕੇ ਆਉਂਗੇ?
ਅੱਗੇ ਹੁਣ ਪੇਪਰ ਵੀ ਇਕੱਠੀ ਦੇਣ ਜਾਵਾਂਗੇ।
ਤੇ ਵਿਆਹ?
ਵਿਆਹ ਇਹ ਆਪਦਾ ਕਰਾਵੇ, ਮੈਂ ਆਪਦਾ ਦੇਖਾਂਗਾ।
ਤੂੰ ਆਪਦਾ ਕਰਾਂਗਾ। ਪੰਮੀ ਦੀ ਮਿਸ ਕਾਲ ਆਈ ਹੋਈ ਆ ਓਏ।
ਕਿਹਦੀ ਕਿਹਦੀ ਆਈ ਹੋਈ ਆ?
ਚੱਲ ਕੋਈ ਨਹੀਂ, ਬਾਅਦ ਚੋਂ ਕਰਦੇ ਤਾਂ ਗੱਲ ਬਾਅਦ 'ਚ।
ਕਹਿੰਦਾ, there are many special facts about us, no trust in life that which we live our life like a fable, think like a rebel. There are ski masks hide under our sleeve. We live short but live like a king. We are very from baby, what you think, perhaps you understand.
ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿਨੇ ਆਂ, ਤੇਰਾ ਪਤਾ ਨਹੀਂ ਮਿਲਦਾ, ਉਂਝ ਨਾਮ ਤਾਂ ਲੈਨੇ ਆਂ।
ਹੂੰ।
ਬਟ ਜੇਕਰ ਸਾਡੇ ਪਿੰਡ ਦੀ ਗੱਲ ਕੀਤੀ ਜਾਵੇ, ਉੱਥੇ ਇਹ ਚੀਜ਼ਾਂ ਹੈਗੀਆਂ ਨੇ। ਕਾਸਟ ਦੇ ਵੇਟ ਸੀ। ਪਹਿਲਾਂ ਸਾਡਾ ਇੱਕ ਗੁਰਦੁਆਰਾ ਹੁੰਦਾ ਸੀ, ਹੁਣ ਦੋ ਬਣ ਗਏ।
ਅੱਛਾ ਜੀ।
ਹਾਂਜੀ।
ਫਿਰ ਤੁਹਾਨੂੰ ਕੀ ਲੱਗਦਾ ਵੀ ਇਹ ਚੀਜ਼ ਗਲਤ ਤਾਂ ਹੈਗੀ ਹੈ ਨਾ ਜੀ?
ਹਾਂਜੀ, ਬਹੁਤ ਜ਼ਿਆਦਾ ਗਲਤ ਆ। ਕਿੱਥੇ ਵੀਰੇ ਹੈ ਨਾ, ਪਹਿਲੀ ਗੱਲ ਤਾਂ ਉਹ ਚੜਾਵੇ 'ਤੇ ਹੀ ਹੋ ਗਿਆ ਹੈ ਨਾ ਵੀ ਨਾਲੇ ਸਾਡਾ ਪਿੰਡ ਬਹੁਤ ਜ਼ਿਆਦਾ ਛੋਟਾ ਜਿਹਾ ਨਾ, ਅਲੱਗ ਅਲੱਗ ਹੋ ਗਏ, ਚੜਾਵਾ ਅਲੱਗ ਹੋ ਗਿਆ। ਉੱਪਰ ਦੀ ਜਿਹੜਾ ਉਹਨਾਂ ਨੂੰ ਕਿਹਾ ਗਿਆ ਤੁਸੀਂ ਇਹ ਕਾਸਟ ਦੇ ਹੋ, ਐਵੇਂ ਹੋ, ਜੇ ਵੋ, ਉਹ ਅਲੱਗ ਅਲੱਗ ਹੋ ਗਏ। ਉਹਨਾਂ ਨੂੰ ਫੀਲ ਹੋਇਆ ਵੀ ਸਾਨੂੰ ਐਵੇਂ ਕਿਹਾ ਜਾਂਦਾ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਭਰਾ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦਾ ਜਿਹੜਾ ਸ਼ੂਟ ਹੈ ਜੀ, ਉਹ ਹੋ ਰਿਹਾ ਬੜੀ ਖਾਸ ਜਗ੍ਹਾ ਤੇ। ਮੈਂ ਪਹਿਲਾਂ ਵੀ ਵੀਡੀਓ ਸ਼ੂਟ ਕੀਤੀ ਸੀ, ਬੜੀਆਂ ਰੌਣਕਾਂ ਲਾਈਆਂ ਸੀ ਬੱਚਿਆਂ ਨੇ। ਇੰਸਟੀਚਿਊਟ ਦਾ ਨਾਮ ਕੀ ਹੈ ਜੀ?
Surrey IELTS and Visa Consultant.
Surrey ਆਏ।
Surrey IELTS।
Surrey IELTS and Visa Consultant Malout.
Sat Sri ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਜੀ?
ਜਗਜੀਵਨਜੋਤ ਕੌਰ।
ਕੀ ਜੀ?
ਜਗਜੀਵਨਜੋਤ ਕੌਰ।
ਜਗਜੀਵਨ ਜੋਤ ਕੌਰ ਨਾਮ ਹੈ ਜੀ।
ਹਾਂਜੀ।
ਠੀਕ ਹੈ ਜੀ। ਕੀ ਕਰਦੇ ਹੋ ਜੀ?
ਮਾਸਟਰਸ।
ਇਹ ਮਾਸਟਰ ਵੀ ਕਰਾਉਣ ਲੱਗੇ? ਨਹੀਂ, ਮਤਲਬ ਮਾਸਟਰ ਤਾਂ ਕਾਲਜ 'ਚ ਕਰਦੇ ਹੋਗੇ ਨਾ ਜੀ?
ਹਾਂਜੀ।
ਇੱਥੇ ਹੀ ਕਰਦੇ ਹੋ ਜੀ?
ਪੀਟੀ।
ਪੀਟੀ ਕਰਦੇ ਹੋ ਜੀ, ਵੈਰੀ ਗੁੱਡ ਜੀ, ਵੈਰੀ ਗੁੱਡ। ਘਰੇ ਕੀ ਕਰਦੇ ਹੋ ਜੀ?
ਕੰਮ ਕਾਰ।
ਕਿਹੜਾ ਕੰਮ ਕਾਜ ਜੀ?
ਮੰਮਾ ਨਾਲ ਹੈਲਪ ਕਰਾਈ ਦੀ ਆ।
ਕਿਹੜੇ ਕੰਮ 'ਚ ਜੀ?
Cooking, washing clothes.
ਅੰਗਰੇਜ਼ੀ ਚ ਆਉਂਦੇ ਨੇ ਤਿੰਨੇ ਕੰਮ ਹੈ ਜੀ। ਕਿੱਥੇ ਕਰ ਰਹੇ ਹੋ ਮਾਸਟਰ ਜੀ?
ਗੱਜਣ ਮਾਜਰਾ।
ਗੱਜੂ ਮਾਜਰਾ ਜੀ।
ਗੱਜਣ ਮਾਜਰਾ।
ਗੱਜਣ ਮਾਜਰਾ ਜੀ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਭੈਣ ਮੇਰੀ। ਕੀ ਗੱਲ ਹੋ ਕੀ ਗੱਲ ਹੋ ਗਈ? ਮੈਂ
ਕਿੱਦਾਂ ਵੀਰੇ? ਕੋਈ ਨਹੀਂ, ਗੱਲ ਤਾਂ ਠੀਕ ਆ।
ਗੱਲ ਕਰਨਾ ਚਾਹੁੰਦਾ?
ਨਹੀਂ, ਮੈਂ ਨਹੀਂ ਕਰਦਾ।
ਓਏ ਉਹ ਵੀ ਨਹੀਂ ਕਿਹਾ ਮੇਰੇ ਨਾਲ ਕਹਿ ਵੀ ਉਹ ਗੱਲਾਂ ਬਾਤਾਂ ਕਰਨਾ ਚਾਹੁੰਦਾ ਹੈ। ਦੋਸਤਾਂ ਮਿੱਤਰਾਂ ਨਾਲ ਵਧੀਆ ਬਣਦੇ ਆ ਨਾ ਤਾਂ ਨਜ਼ਾਰਾਂ ਨਾਲ?
ਤੇ ਜ਼ਿਆਦਾਤਰ ਤਾਂ ਮੇਰੀ ਇਹਦੇ ਨਾਲ ਹੀ ਹੈਗੀ।
ਕੀ ਹੈ ਤੇਰੀ ਇਹਦੇ ਨਾਲ?
ਆੜੀ।
ਆੜੀ?
ਹਾਂ।
ਫੇਰ ਠੀਕ ਹੈ। ਕਿੰਨੀ ਕੁ ਜ਼ਿਆਦਾ ਵਧੀਆ ਖਾਸ ਆੜੀ ਹੈ ਯਾਰ?
ਪੂਰਾ ਵਧੀਆ ਆੜੀ ਹੈ ਮੇਰਾ, ਜਿੰਨਾ ਕਹਦੇ ਉਨਾ ਵਧੀਆ।
ਵਧੀਆ, ਚੰਗੀ ਗੱਲ ਹੈ। ਆੜੀ ਦੀ ਖਾਸ ਗੱਲ ਕੀ ਲੱਗਦੀ ਹੈ ਬਾਈ?
ਆੜੀ ਦਾ ਵੀ ਸੁਭਾਅ ਮੇਰੇ ਵਾਂਗੂ ਹੀ ਆ, ਨਰਮ ਬੰਦਾ।
ਹੂੰ
ਚੁੱਪ ਕੀਤਾ ਇਹ ਚੁੱਪ ਕੀਤਾ ਮੈਂ।
ਹੂੰ
ਇਹ ਕੰਪਿਊਟਰ ਇਹਦਾ, ਉਹ ਮੇਰਾ, ਉਹ ਸਾਡੇ ਸਰ ਦਾ ਆ ਗਿਆ।
ਅੱਛਾ, ਇਕੱਠੀ ਰੱਖਦੇ ਹੋ ਸਾਰਾ ਕੁਛ।
ਹਾਂ।
ਫਿਰ ਕੀ ਸੋਚਿਆ ਵੀ ਅੱਗੇ ਇਕੱਠੀ ਲੈ ਕੇ ਆਉਂਗੇ?
ਅੱਗੇ ਹੁਣ ਪੇਪਰ ਵੀ ਇਕੱਠੀ ਦੇਣ ਜਾਵਾਂਗੇ।
ਹੂੰ, ਤੇ ਵਿਆਹ?
ਬਾਕੀ ਨਹੀਂ, ਵਿਆਹ ਇਹ ਆਪਦਾ ਕਰਾਵੇ, ਮੈਂ ਆਪਦਾ ਦੇਖਾਂਗੇ।
ਫਿਰ ਤੂੰ ਆਪਦਾ ਕਰੇਗਾ। ਇਹ ਤੇਰਾ ਆੜੀ ਹੈ, ਇਹਦੀ ਖਾਸ ਗੱਲ ਕੀ ਲੱਗਦੀ ਹੈ ਬਾਈ?
ਹਾਂਜੀ। ਬਸ ਵਧੀਆ ਬਾਈ, ਗੱਲਾਂ ਬਾਤਾਂ ਵਧੀਆ ਮਾਰਦਾ।
ਹੂੰ, ਗੱਲਾਂ ਬਾਤਾਂ ਵਧੀਆ ਮਾਰਦਾ। ਪ੍ਰੋਪਰ ਇਹਦੇ ਵੱਲ ਦੇਖ ਕੇ ਦੀ ਤਾਰੀਫ ਕਰ। ਆਓ ਪਾ ਬਈ, ਆਈ ਕੰਟੈਕਟ ਬਣਾਓ ਥੋੜਾ ਜਿਹਾ।
ਨਾ ਯਾਰ, ਆੜੀ ਆ, ਕੀ ਗੱਲ ਆ।
ਓਏ, ਤੁਹਾਡੇ ਤੋਂ ਹੁਸ਼ਿਆਰ ਵੱਧ ਕੌਣ ਹੈ?
ਬਰਾਬਰ ਹੀ ਆ।
ਉਹ ਕਹਿੰਦਾ ਬਰਾਬਰ ਜੀ ਹੈ।
ਨਾ, ਮੈਂ ਉਂਗਲ ਕੀਤੀ ਹੈਗੀ ਪਹਿਲਾਂ।
ਉਂਗਲ ਤੋਂ ਕਰਦਾ ਫਿਰ ਤੂੰ ਓਏ? ਉਂਗਲ ਤਾਂ ਉਹੀ ਮਾੜੀ ਹੁੰਦੀ, ਉਂਗਲ ਲਾਈ ਵਾਲਾ ਬੰਦਾ ਤੈਨੂੰ ਪਤਾ ਕਿੱਥੇ ਦਾ ਹੈ।
ਤਿੰਨ ਮੇਰੇ ਵੱਲ ਵੀ, ਤਿੰਨ ਮੇਰੇ ਵੱਲ ਵੀ ਨੇ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਬੰਦਾ ਸਿਆਣਾ ਯਾਰ। ਠੀਕ ਹੈ ਬਾਈ, ਤੁਸੀਂ ਜਾਓਗੇ ਬਾਈ ਆਸਟ੍ਰੇਲੀਆ ਤੇ ਤੁਸੀਂ ਬਾਈ ਚਲੋ ਬੈਂਡਾਂ ਦੇ ਆਸਰੇ ਖੜੇ ਹੋ।
ਹਾਂ ਵੀਰੇ।
ਕਿਉਂ ਲੱਗਦਾ ਵੀ ਯਾਰ ਅੱਜ ਬੈਂਡਾਂ ਬਾਰੇ ਸੋਚੀਏ ਪਹਿਲਾਂ?
ਪਹਿਲਾਂ ਵੀਰੇ ਕਿਤੇ ਪਹਿਲਾਂ ਨਹੀਂ ਪਲੈਨਿੰਗ ਕੀਤੀ ਮੈਂ ਕਦੇ ਵੀ, ਮੌਕੇ 'ਤੇ ਹੀ ਆਪਾਂ।
ਹੂੰ
ਇਹ ਅਸਲ 'ਚ ਮੇਰੇ ਨਾਲ ਜੇ ਮੈਂ ਪਹਿਲਾਂ ਸੋਚ ਕੇ ਚੱਲਦਾ ਗਾ ਵੀ ਇਹ ਕਰਨਾ, ਉਹ ਨਹੀਂ ਹੁੰਦਾ। ਇਹ ਬਾਹਰ ਹਰ ਵਾਰ ਦੀ ਗੱਲ ਹੀ ਹੈ ਇਹ।
ਹੂੰ ਤੇਰੇ ਯਾਰ ਮਿੱਤਰ ਦੀ ਖਾਸ ਗੱਲ
ਬਾ ਇੰਗਲਿਸ਼ ਗਾਣੇ ਗਾਉਂਦਾ।
ਇਹ ਤੇ ਫੜਾ ਮੈਂ ਫੜਾ ਪਹਿਲਾਂ ਓਏ। What your name?
When I start saying, I'm fine, bro.
Okay, how are you bro? What are you doing?
Nothing.
ਅੰਗਰੇਜ਼ੀ ਮੁੱਕਦੀ ਜਾਂਦੀ ਹੈ। What do you think about Punjabi people?
ਘੈਂਟ ਨੇ।
ਆ ਗਿਆ ਪੰਜਾਬੀ ਤੇ।
ਫੋਨ ਆ ਗਿਆ ਉਹਦਾ।
ਉਹ ਤਾਂ ਤੇਰਾ ਅੰਗਰੇਜ਼ੀ ਗਾਣੇ ਵਾਸਤੇ ਆਇਆ।
ਹਾਂ।
ਹੁਣ ਫਿਲਹਾਲ ਤਾਂ ਸੁਣਾਉਣਾ ਮੂਸੇ ਵਾਲਾ ਦਾ।
ਮੂਸਾ ਦਾ ਕਿਹੜਾ ਹੁਣ?
ਪੰਮੀ ਦੀ ਮਿਸ ਕਾਲ ਆਈ ਹੋਈ ਆ ਓਏ।
ਕਿਹਦੀ? ਕਿਹਦੀ ਆਈ ਹੋਈ ਆ?
ਪੰਮੀ ਦੀ।
ਚੱਲ ਕੋਈ ਨਹੀਂ, ਬਾਅਦ ਚੋਂ ਕਰਦੇ ਤਾਂ ਗੱਲਬਾਤ, ਬਾਅਦ ਚੋਂ ਕਰਦੇ।
ਆਈ ਨਹੀਂ ਕੋਈ।
ਤੂੰ ਤਾਂ ਗਲਤੀ ਨਾਲ ਦੇਖ ਲਈ ਸੀ। ਸਪੋਜ਼ ਕਰ ਵੀ ਆ ਸਾਰੀ ਜਿਹੜੀ ਆਡੀਅੰਸ ਤੈਨੂੰ ਦੇਖਣ ਵਾਸਤੇ ਆਈ ਹੈ, ਠੀਕ ਹੈ, ਤੇਰੀ ਮੈਂ ਕਰਾਉਣਾ ਐਂਟਰੀ ਵੀ ਬਾਈ ਸਾਡੇ ਕੋਲ ਸਿੰਗਰ ਹੈ, ਨਾਮ ਕੀ ਹੈ?
ਹੂੰ। ਸਾਹਿਲ।
ਸਾਹਿਲ। ਮੈਂ ਤੇਰੀ ਐਂਟਰੀ ਕਰਾਉਣਾ, ਜਿੰਨੇ ਬੈਠੇ ਨੇ ਅਸੀਂ ਤੇਰੇ ਲਈ ਤਾੜੀ ਤੂੜੀ ਲਾਉਣੀ, ਠੀਕ ਹੈ, ਵੀ ਬਾਈ ਸਿੰਗਰ ਪਹੁੰਚੇ ਸਾਡੇ ਕੋਲ, ਗਾਣਾ ਗੁਣਾ ਸੁਣਾਊਗਾ, ਠੀਕ ਹੈ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਥੋੜੀ ਜਾਣਕਾਰੀ ਮਿੱਤਰੋ ਸ਼ੇਅਰ ਕਰਦੇ ਵੀ ਸਾਡੇ ਵਿੱਚ ਹੈ ਪੰਜਾਬ ਦਾ ਬਹੁਤ ਹੀ ਮਸ਼ਹੂਰ ਸਿੰਗਰ, ਜਿਹਨੇ ਅੱਜ ਤੱਕ ਵੱਡੇ ਵੱਡੇ ਸ਼ੋਆਂ ਵਿੱਚ ਬਥੇਰੇ ਥਾਪੜੇ ਚਾਪੜੇ ਬੂਟ ਬਾਟ ਖਾਦੇ ਹੈ। ਸਾਡੇ ਨਾਲ ਸਾਹਿਲ ਵੀਰਾ ਪਹੁੰਚੇ, ਸੋ ਜ਼ੋਰਦਾਰ ਤਾੜੀਆਂ ਸਾਹਿਲ ਵੀਰੇ ਲਈ ਆਓ ਕੋਈ। ਸੋ ਸਾਹਿਲ ਵੀਰਾ, ਪਹਿਲਾਂ ਆਪਣੇ ਜਿਹੜੀ ਬਾਈ ਆਡੀਅੰਸ ਦਾ ਸਵਾਗਤ ਕਰ ਦਿਓ ਪਹਿਲਾਂ ਤੁਸੀਂ ਆਪਣੇ ਹਿਸਾਬ ਦੇ ਨਾਲ।
ਹੈਲੋ.
ਹੋ ਮੈਂ ਨਹੀਂ ਚੈੱਕ ਕਰਨਾ, ਸਵਾਗਤ ਕਰਨਾ ਮੇਰਾ ਭਰਾ। ਆਡੀਅੰਸ ਬੈਠੀ ਹੈ ਸਾਰੀ, ਇਹਨਾਂ ਨੂੰ ਹੈਲੋ ਗਾਇਸ ਜਿਵੇਂ ਕਰਦੇ ਹੁੰਦੇ ਨੇ ਸਾਰੇ।
Hello guys, welcome.
ਧੰਨਵਾਦ ਆਉਣ ਲਈ।
ਓਹ, ਧੰਨਵਾਦ ਆਉਣ ਲਈ।
ਧੰਨਵਾਦ ਆਉਣ ਲਈ।
ਅੱਛਾ, ਆਉਣ ਲਈ। ਅੰਗਰੇਜ਼ੀ ਐਕਸੈਂਟ ਹੈਗਾ ਮੇਰਾ ਭਰਾ ਤੇਰਾ।
ਬਾਹਰ ਨਹੀਂ ਨਿਕਲਦਾ ਸੀ ਯਾਰ।
ਹੁਣ ਬਿਨਾਂ ਬਾਤ ਤੋਂ ਬੋਲ ਰਹੇ ਸੀ।
ਆ ਗਾਣੇ ਵੱਲੋਂ, ਗਾਣੇ ਵੱਲੋਂ।
ਅੱਛਾ, ਗਾਣੇ ਵੱਲੋਂ ਕਹਿ ਰਹੇ ਸੀ। ਆਉਣ ਦੇ ਮੇਰਾ ਭਰਾ, ਕੁਛ ਚੱਕਰ ਨਹੀਂ।
ਵੈਸਟ ਸਾਈਡ ਐਂਥਮ ਆ ਜੋ ਮੈਂ ਲਿਖਿਆ, ਤੇ ਇਹ ਹੈਗਾ ਸਾਡੀ ਵੈਸਟ ਅਮਰੀਕਾ 'ਚ ਵੈਸਟ ਸਾਈਡ ਆ, ਉਹਦੇ ਡੈਡੀਕੇਟ ਆ ਟੂਪਾਕ ਉਹਨਾਂ ਤੇ।
ਹੂੰ ਹੂੰ
ਤੇ ਉਹ 'ਚੋਂ ਦੱਸਿਆ ਕੋਈ ਫੈਕਟ ਦੱਸਿਆ ਵੀ ਉਹਦਾ ਕੀ ਮਾਹੌਲ ਆ, ਕੀ ਚੀਜ਼ ਆ ਉੱਥੇ, ਵੀ ਬੰਦੇ ਦਾ ਰਹਿਣਾ ਸਹਿਣਾ ਕਿਵੇਂ ਆ, ਤੇ ਉੱਥੇ ਦਾ ਜ਼ਿਆਦਾਤਰ ਵਾਇਲੈਂਸ ਹੀ ਉੱਧਰ ਤਾਂ, ਉਹ ਡਿਸਕ੍ਰਾਈਬ ਕੀਤਾ ਬਸ ਇਹ 'ਚ।
ਹੂੰ
ਮੈਂ ਪੈਰਾ ਕੁ ਸੁਣਾਉਣਾ ਇਹ 'ਚ।
ਹੂੰ।
ਕਹਿੰਦਾ, "There are many special facts about us, no trust in life that which we live our life like a fable. Think like a rebel, there are ski masks said under our sleeve. We live short, but live like a king. We are very from, baby, what you think. Perhaps you understand what I mean. Our guns are loaded with full of magazines. No love, no trust in gangsters' life. No wait, no time, just do or die. That's true, we have OG tag, Burberry bag, 30 plus Mac, lot of stacks. There are a lot of entities makes happen everywhere you see nigga with their weapon." ਬਸ ਇੰਨਾ ਹੀ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਤਾੜੀਆਂ ਰੋਕ ਕੇ ਨਹੀਂ ਪਾਈਆਂ।
ਲਾਸਟ ਵਾਲੀ ਗੱਲ ਤੇਰੀ ਬੜੀ ਮੋਟੀਵੇਸ਼ਨ ਗੱਲ ਸੀਗੀ ਜਿਹੜੀ ਦਿਲ ਨੂੰ ਤੇਰੀ ਛੂਹੀ, ਸਮਝ ਮੈਨੂੰ ਵੀ ਨਹੀਂ ਆਈ।
ਕਿਹੜੀ ਕਿਹੜੀ? I am 18 year old, a young guy, and I try to do something new in my life. I have been fighting against my poverty since my five. I just wanna such a good life, no lie. Those feelings, baby, which are right, that are come from my heart side. There is sea of sadness behind my smile. Feel my pain through, look at my eyes. ਬਸ ਇੱਕ ਹੀ ਵਾਰ ਸੁਣਾਉਣਾ।
ਗਾਈ ਚਲੇ ਤਾਂ ਅੱਖਾਂ 'ਚ ਆਂਸੂ ਆਉਣਾ ਨਹੀਂ ਥੋੜ੍ਹੇ।
ਹੰਝੂ ਤਾਂ ਦੇਖਦਾ ਨਹੀਂ ਇੱਕ ਵੀ।
ਤੇ ਗਾਣਾ ਕਿਹੜਾ ਸਮਝ ਆਇਆ? ਨਹੀਂ, ਠੀਕ ਹੈ।
ਮਿਊਜ਼ਿਕ ਨਾਲ ਵਰਤਿਆ ਲੱਗਦਾ ਜ਼ਿਆਦਾ।
ਮੇਨ ਗੱਲ ਮਿੱਤਰੋ ਇਹ ਹੈ ਵੀ ਬਾਈ ਨੇ ਕੌਨਫੀਡੈਂਸ ਦਿਖਾਇਆ ਤੇ ਇੱਕ ਵਧੀਆ ਗਾਣਾ ਗਾਇਆ, ਵਧੀਆ ਲੱਗਿਆ ਬਾਈ ਸਾਨੂੰ ਤੇਰੇ ਨਾਲ ਮਿਲ ਕੇ।
ਧੰਨਵਾਦ ਬਾਈ।
ਜ਼ੋਰਦਾਰ ਤਾੜੀਆਂ ਪਹਿਲਾਂ ਭਰਾ ਦੀ ਆਪਾਂ ਜ਼ਰੂਰ ਲਾਈਏ, ਜ਼ੋਰਦਾਰ ਤਾੜੀਆਂ ਭਰਾ ਲਈ ਆਪਾਂ ਜ਼ਰੂਰ ਲਾਈਏ।
ਤਾੜੀਆਂ ਦਾ ਮਾਰ ਦੋ।
ਇੱਧਰਲੀ ਸਾਡੇ ਕੋਲ ਸਾਈਡ ਨੇ ਜਿਹੜੀ ਉਹ ਮੈਮ ਬੈਠੇ ਹੈ ਪੀਟੀ ਟ੍ਰੇਨਰ, ਤੇ ਇੱਧਰ ਸਾਡੇ ਕੋਲ ਪੀਟੀ ਸਟੂਡੈਂਟ ਬੈਠੇ ਹੈ।
ਕੀ ਹੋਇਆ?
ਨਹੀਂ ਨਹੀਂ, ਵੈਸੇ ਹੀ ਬਈ ਬੁਲਾਇਆ, ਆਰਾਮ ਨਾਲ ਬੈਠੋ, ਬੈਠੋ ਆਰਾਮ ਨਾਲ, ਆਪਦੀ ਮੱਤ ਦਾ ਮਾਲਕ ਹੈ, ਕਹਿੰਦਾ ਠੀਕ ਹੈ।
ਅੱਛਾ, ਠੀਕ ਹੈ, ਠੀਕ ਹੈ।
ਤੇ ਸੋ ਅਸੀਂ ਚਾਹਾਂਗੇ ਪਹਿਲਾਂ ਜਿਹੜਾ ਗਾਣਾ ਮੈਮ ਸੁਣਾਉਣਗੇ ਤੇ ਇਸ ਤੋਂ ਬਾਅਦ ਸਾਡਾ ਬਾਈ ਗਾਣਾ ਸੁਣਾਊਗਾ ਜੀ। ਠੀਕ ਹੈ ਜੀ, ਕਿਹਦਾ ਗਾਣਾ ਸੁਣਾਓਗੇ ਮੈਮ?
ਕੰਵਰ ਗਰੇਵਾਲ। ਕੋਸ਼ਿਸ਼ ਤਾਂ ਕੀਤੀ ਏ, ਕੋਸ਼ਿਸ਼ ਤਾਂ ਕੀਤੀ ਏ, ਲੱਭਣ ਲਈ ਲੱਖਾਂ ਨੇ, ਪਰ ਜਿਨ੍ਹਾਂ ਨੂੰ ਤੂੰ ਦਿਖਦਾ ਉਹ ਕੋਈ ਹੋਰ ਹੀ ਅੱਖਾਂ ਨੇ, ਹੋਰ ਹੀ ਅੱਖਾਂ ਨੇ, ਵੇ ਸਾਈਆਂ ਹੋਰ ਹੀ ਅੱਖਾਂ ਨੇ। ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿੰਦੇ ਆਂ, ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿੰਦੇ ਆਂ, ਤੇਰਾ ਪਤਾ ਨਹੀਂ ਮਿਲਦਾ, ਉਂਝ ਨਾਮ ਤਾਂ ਲੈਨੇ ਆਂ।
ਹੂੰ
ਚੁੱਭੀਆਂ ਵੀ ਲਾਈਆਂ ਨੇ, ਚੁੱਭੀਆਂ ਵੀ ਲਾਈਆਂ ਨੇ, ਆ ਮਨ ਫੇਰ ਵੀ ਗੰਦਾ ਏ, ਤੇਰੇ ਨਾਮ ਦੀ ਮਹਿਮਾ ਵੇ, ਰੁਜ਼ਗਾਰ ਦਾ ਧੰਦਾ ਏ, ਬੜਾ ਖੌਰੂ ਪਾਇਆ ਏ, ਓ ਬੜਾ ਖੌਰੂ ਪਾਇਆ ਏ। ਓ ਟੁੱਟ ਕਮਲੇ ਹੱਥਾਂ ਨੇ ਜਿਨ੍ਹਾਂ ਨੂੰ ਤੂੰ ਦਿਖਦਾ, ਉਹ ਕੋਈ ਹੋਰ ਅੱਖਾਂ ਨੇ, ਹੋਰ ਅੱਖਾਂ ਨੇ, ਵੇ ਸਾਈਆਂ ਹੋਰ ਅੱਖਾਂ ਨੇ। ਤੇਰੇ ਧਿਆਨ ਨੂੰ ਖਿੱਚਣ ਲਈ ਅਸੀਂ ਪਾਏ ਰੰਗਲੇ ਚੋਲੇ ਜੇ,
ਹੂੰ
ਉਹ ਤਾਂ ਨੰਗ ਮਨੰਗੇ ਨੇ ਜੋ ਨੇ ਤੇਰੇ ਕੋਲੇ ਵੇ, ਜੋ ਨੇ ਤੇਰੇ ਕੋਲੇ ਵੇ। ਉਹ ਤਰ ਗਏ ਪਾਰ ਸਮੁੰਦਰ, ਉਹ ਤਰ ਗਏ ਪਾਰ ਸਮੁੰਦਰ, ਜਿੰਨਾ ਗੁਰੂ ਨੂੰ ਤਾਰ ਲਿਆ। ਤੇਰੇ ਧਿਆਨ ਨੂੰ ਖਿੱਚਣ ਲਈ ਪਾਏ ਰੰਗਲੇ ਚੋਲੇ ਜੇ। ਪੱਥਰ ਦੀ ਇਮਾਰਤ ਹੈ ਉਹ ਜਿੱਥੇ ਜਾ ਕੇ ਬਹਿਨੇ ਆਂ, ਤੇਰਾ ਪਤਾ ਨਹੀਂ ਮਿਲਦਾ, ਉਂਝ ਨਾਮ ਤਾਂ ਲੈਨੇ ਆਂ, ਉਂਝ ਨਾਮ ਤਾਂ ਲੈਨੇ ਆਂ। ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ, ਪਰ ਜਿਨ੍ਹਾਂ ਨੂੰ ਤੂੰ ਦਿਖਦਾ ਉਹ ਮੇਰੀ ਬੇਬੇ ਦੀਆਂ ਅੱਖਾਂ ਨੇ, ਉਹ ਮੇਰੀ ਮਾਈ ਦੀਆਂ ਅੱਖਾਂ ਨੇ, ਉਹ ਮੇਰੀ ਮਾਂ ਦੀਆਂ ਅੱਖਾਂ ਨੇ।
ਕਿਆ ਬਾਤ ਭੈਣ ਮੇਰੇ, ਬਹੁਤ ਸੋਹਣੀ ਆਵਾਜ਼ ਹੈ ਤੁਹਾਡੇ ਲਈ। ਬਿਨਾਂ ਕੇ ਤਾੜੀਆਂ ਵੱਜਣਾ ਤੁਹਾਨੂੰ ਐ ਪਤਾ ਜੀ। ਬਾਈ ਹੁਣ ਤੁਹਾਡਾ ਗਾਣਾ ਆਉਣ ਦੋ, ਹੁਣ ਤਾਂ ਤੁਹਾਨੂੰ ਕੌਨਫੀਡੈਂਸ ਜਿਹਾ ਆ ਗਿਆ ਹੋਣਾ, ਹੁਣ ਆਉਣ ਦੋ ਬਾਈ ਫਿਰ।
ਹੋ ਦਾਲ ਵਾਂਗ ਅੱਖ ਤੇਰੀ ਗੱਲ ਕਰਦੀ, ਤੂੰ ਕਰਦੀ ਇਸ਼ਾਰਿਆਂ ਨਾਲ ਡੀਲ ਸੋਹਣੀਏ। ਦੋ ਮੂੰਹਾਂ ਵਾਲੇ ਪਸਤੌਲ ਰੱਖਦਾ, ਮੇਰੀ ਗੁੰਡਾ ਟੱਚ ਆਇਆ ਪੀਲ ਸੋਹਣੀਏ। ਝਾਕਣੀ ਦੇ ਨਾਲ ਬਰੀ ਬਾਤ ਕਰੇ ਨੀ, ਜੱਟ ਨੂੰ ਸ਼ਿਕਾਰੀ ਤੋਂ ਤੂੰ ਸਾਧ ਕਰੇ ਨੀ। ਨੀ ਤੂੰ ਦਿਲ ਵਿੱਚ ਪੈਦਾ ਐਸਾ ਸਾਜ਼ ਕਰਦੀ, ਕਰਦਾ ਮੰਢੀਰੀ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ। ਕਰਦਾ ਮੰਢੀਰੀ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ।
ਕਿਆ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ। ਇਹ ਗੱਲ ਦੇਖੀ ਵੀ ਚਲੋ ਕਰਦੇ ਕਰਾਉਂਦੇ ਬਾਈ ਚ ਕੌਨਫੀਡੈਂਸ ਵੀ ਦੇਖੋ ਆ ਹੀ ਗਿਆ। ਮੈਂ ਹੁਣ ਤੁਹਾਡੀ ਵਾਰੀ ਹੈ ਜੀ।
ਅੰਤਾਕਸ਼ਰੀ ਚੱਲਦੀ ਆ।
ਨਹੀਂ ਨਹੀਂ, ਬਸ ਸਾਡਾ ਜੀਜਾ ਕੀਤਾ ਵੀ ਚਲੋ ਚੱਲਣ ਦਿਓ ਜੀ।
ਹੋਰ ਮੈਨੂੰ
ਸੱਸੀ ਪੁੰਨੂ ਦੋ ਜਾਣੇ, ਕੋਈ ਸ਼ੁਕਰ ਜ਼ਰਦ ਰੁਮਾਲ ਓਏ। ਹਾਏ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ। ਮੋਤੀ ਪਾਵਾਂ ਸੁੱਕਣੇ, ਲੋਕਾਂ ਪਾਣੇ ਜਵਾਰ ਵੇ। ਭੁੱਲੇ ਲੋਕੀ ਕੀ ਜਾਣਦੇ ਸਾਡੀ ਮਾਵਾਂ ਧੀਆਂ ਦੀ ਸਾਰ ਵੇ। ਹਾਏ ਵੇ ਪੁੰਨੂ ਜ਼ਾਲਿਮਾ, ਦਿਲਾਂ ਦਿਆ ਮਹਿਰਮਾ, ਸੁੱਤੀ ਨੂੰ ਛੋੜ ਕੇ ਨਾ ਜਾਣਾ ਈ ਓਏ।
ਕੀ ਬਾਤ ਹੈ, ਬਹੁਤ ਸੋਹਣੀ ਆਵਾਜ਼ ਹੈ।
ਉਹ ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਹਾਂ, ਸਾਡਾ ਪਤਾ ਨਹੀਂ ਕੱਲ੍ਹ ਦਾ, ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਓ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ। ਬਸ
ਇਹ ਸੋਹਣਾ ਨਹੀਂ, ਠੀਕ ਹੈ, ਠੀਕ ਹੈ, ਮੈਂ ਸੁਣਨੀ ਹੈ, ਮੈਨੂੰ ਇੱਕ ਵਧੀਆ ਲੱਗੀ।
ਯਾਰ ਇੱਕ ਘੱਟ ਵੱਧ ਲਾਉਣੀ ਆਉਂਦੀ ਆ। ਨਾ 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 ਨਾ, ਮੈਂ ਲਾਉਣੀ ਵੀ ਨਹੀਂ ਆਉਂਦੀ ਯਾਰ, ਮੈਂ ਟਰਾਈ ਕੀਤਾ ਆਪਣੇ ਵੱਲੋਂ।
ਤੇ ਕਿਆ ਨਹੀਂ ਨਹੀਂ, ਠੀਕ ਸੀ ਬਈ, ਇੱਕ ਸੋਹਣੀ ਸੀ, ਮਜ਼ਾਕ ਕਰਦੇ ਹਾਸਾ ਕਈ ਵਾਰੀ ਆਪਦਾ ਵੀ ਆਪਣੇ ਚੱਕਰਾਂ 'ਚ ਆ ਜਾਂਦਾ ਹੁੰਦਾ। ਤੇ ਬਹੁਤ ਸੋਹਣਾ ਗਾਣਾ, ਬਹੁਤ ਸੋਹਣਾ, ਵਧੀਆ ਵਧੀਆ ਲੱਗਿਆ ਮਿਲ ਕੇ ਬਾਈ ਹੋਰਾਂ ਨੂੰ ਵੀ। ਠੀਕ ਹੈ ਮਿੱਤਰੋ, ਸੋ ਦਿਓ ਇਜਾਜ਼ਤ ਤੇ ਲਾਸਟ ਨੂੰ ਸ਼ੇਅਰ ਕਰਨ ਕਿ ਆਪਣਾ student mehkma ਵਲੌਗ ਨਾਮ ਤੇ ਵਲੌਗ ਚੈਨਲ ਹੈ, ਉਹਨੂੰ ਵੀ ਜ਼ਰੂਰ ਤੁਸੀਂ ਸਪੋਰਟ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਛੇਤੀ ਤੁਹਾਡੇ ਲਈ ਮਿੱਤਰੋ ਥੋੜੇ ਦਿਨਾਂ 'ਚ ਹੀ ਕਹਿ ਸਕਦਾ ਇੱਕ ਵੈਬ ਸੀਰੀਜ਼ ਦਾ ਨਵਾਂ ਪ੍ਰੋਜੈਕਟ ਆ, ਉਹ ਲੈ ਕੇ ਆ ਰਹੇ ਹਾਂਗੇ। ਠੀਕ ਹੈ ਜੀ। ਸੋ ਉਹਦੇ ਚੱਕਰਾਂ 'ਚ ਥੋੜ੍ਹਾ ਬਹੁਤ ਉਲਝੇ ਰਹਿੰਦੇ ਹਾਂ, ਤਾਂ ਹੀ ਕਈ ਵਾਰੀ ਟਾਈਮ ਚਲੋ ਕੰਮ ਨਹੀਂ ਪੈਂਦਾ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਤੇ ਵੈਬ ਸੀਰੀਜ਼ ਛੇਤੀ ਆਪਣੇ ਚੈਨਲ 'ਤੇ ਤੁਹਾਨੂੰ ਮਿਲ ਜੂਗੀ ਥੋੜ੍ਹੇ ਦਿਨਾਂ ਦੇ ਵਿੱਚ ਵੀ। ਠੀਕ ਹੈ, ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਨੂੰ ਆਪਣੇ ਇੰਸਟਾਗ੍ਰਾਮ 'ਤੇ ਮਿਲ ਜੂਗਾ। ਮੈਂ ਇੰਸਟਾਗ੍ਰਾਮ ਜਿਹੜੀ ਆਪਣੀ ਸਟੋਰੀ ਵਗੈਰਾ ਲਗਾਉਂਦਾ ਰਹੂੰਗਾ, ਸਾਹਮਣੇ ਤੁਹਾਨੂੰ ਆਪਣਾ ਇੰਸਟਾਗ੍ਰਾਮ ਦਿਖ ਰਿਹਾ, ਜ਼ਰੂਰ ਫੋਲੋ ਕਰ ਲਿਓ। ਤੇ ਠੀਕ ਹੈ ਜੀ, ਦਿਓ ਇਜਾਜ਼ਤ ਤੇ ਬਹੁਤ ਬਹੁਤ ਸ਼ੁਕਰੀਆ, thank you so much.